ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਤੁਸੀਂ ਸਾਰੇ ਵੀ ਠੀਕ ਠਾਕ ਵਧੀਆ ਕਿ ਆਪਾਂ ਵਧੀਆ। ਤੇ ਇਹ ਹੈਗੀ ਹੈ ਵੀਡੀਓ ਸ਼ੁੱਕਰਵਾਰ ਦੀ, ਦਿਨ ਹੈਗਾ ਵਾ ਸ਼ੁੱਕਰਵਾਰ ਤੇ ਸ਼ਾਮ ਦਾ ਟਾਈਮ ਆ। ਮੈਂ ਗਈ ਦਰਬਾਰ ਸਾਹਿਬ ਤੇ ਥੋੜ੍ਹੇ ਪਹਿਲੇ ਕੱਪੜੇ ਨੇ ਮੇਰੇ ਸਾਰੇ ਸੇਲ ਹੋ ਗਏ ਆ। ਤੇ ਇੱਥੇ ਮੈਂ ਨਵੇਂ ਨਵੇਂ ਕੱਪੜੇ ਹੋਰ ਲੈ ਕੇ ਆਈ, ਜੋਰਜੱਟ ਦੇ ਸੂਟ ਲੈ ਕੇ ਆਈ, ਕੁਝ ਮੈਂ ਦੁਪੱਟਿਆਂ ਵਾਲੇ ਸੀਗੇ ਸੂਟ ਲੈ ਕੇ ਆਈ। ਤੇ ਉਹ ਆਂਟੀਆਂ, ਇੱਕ ਦੋ ਆਂਟੀਆਂ ਆਈਆਂ ਲਾਗੋਂ, ਉਹ ਵੇਖਣ ਡਈਆਂ ਸੂਟ, ਉਹਨਾਂ ਨੇ ਦੋ ਤਿੰਨ ਲੈ ਗਈਆਂ ਪਸੰਦ ਕਰਕੇ। ਚਲੋ ਵਧੀਆ, ਮਤਲਬ ਮੇਰਾ ਕੰਮ ਵਧੀਆ ਚੱਲਿਆ ਘਰ ਦੇ ਕੰਮ ਦੇ ਨਾਲ ਨਾਲ, ਹੈ ਨਾ, ਕਿ ਕੱਪੜੇ ਵੀ ਸੇਲ ਲੱਗ ਪਏ। ਹੁਣ ਬਸ ਇੱਕ ਵਾਰੀ ਹੋਣ ਲੱਗ ਪੈਣ, ਫਿਰ ਨਹੀਂ ਕੋਈ ਟੈਨਸ਼ਨ। ਕਿਸੇ ਵੇਲੇ ਚਲੋ ਆ ਵੀ ਜਾਂਦੇ, ਕਿਸੇ ਵੇਲੇ ਨਹੀਂ, ਉਹ ਨਹੀਂ ਕੋਈ ਟੈਨਸ਼ਨ। ਤੇ ਆਹ ਮੈਂ ਆਪਣੇ ਵਾਸਤੇ ਲਿਆਂਦਾ, ਮੈਨੂੰ ਸੋਹਣਾ ਕਲਰ ਬੜਾ ਪਿਆਰਾ ਲੱਗਾ ਸੀਗਾ ਤੇ ਮੈਂ ਕਿਹਾ ਮੈਂ ਆਪਣੇ ਵਾਸਤੇ ਲੈ ਲਿਆ ਵਾ। ਤੇ ਇੱਥੇ ਬਸ ਇਹ ਤਿੰਨ ਜਾਣੀਆਂ ਸੀ, ਤਿੰਨ ਸੂਟ ਬਾਬੇ ਦੀ ਕਿਰਪਾ ਨਾਲ ਆਪਣੇ ਆਉਂਦੇ ਆਉਂਦਿਆਂ ਸੇਲ ਹੋ ਗਏ। ਇੱਕ ਆਂਟੀ ਨੇ ਜੋਰਜੱਟ ਦਾ ਲੈ ਲਿਆ, ਇੱਕ ਉਹ ਦੂਜੇ। ਮੈਂ ਘਰੋਂ ਵੀ ਲੇਟ ਹੀ ਗਈ, ਕਿੰਨਾ ਲੇਟ ਹੋ ਗਈ ਸੀਗੀ ਤੇ 11 ਵਜੇ, 11:30 ਹੈ ਨਾ ਗਈ। ਤੇ ਇੱਕ ਟਰੈਫਿਕ ਇੰਨੀ ਅੱਜ, ਇੱਕ ਇੰਨਾ ਜ਼ਿਆਦਾ ਜਾਮ ਨਾ, 5 ਵੱਜ ਗਏ ਮੈਨੂੰ। 5 ਵਜੇ ਮੈਂ ਘਰੇ ਆਈ ਸੀਗੀ। ਮਨਮੀਤ ਉੱਦਣ ਟਿਊਸ਼ਨ ਸੀ ਤੇ ਫਤਿਹ ਘਰੇ ਸੀਗਾ। ਤੇ ਇੰਨਾ ਜ਼ਿਆਦਾ ਮੈਂ ਥੱਕ ਗਈ ਤਾਂ ਸਿਰ ਪੀੜ, ਇੰਨਾ ਮੰਦਾ ਹਾਲ। ਆਉਂਦੇ ਸਾਰ ਪਹਿਲਾਂ ਗੋਲੀ ਖਾਧੀ, ਗੋਲੀ ਖਾ ਕੇ ਚਾਹ ਪੀਤੀ, ਚਾਹ ਚੂਹ ਪੀ ਕੇ ਤੇ ਉਸ ਤੋਂ ਬਾਅਦ ਇੱਥੇ ਨਾ 6:30 ਦਾ ਟਾਈਮ ਸੀਗਾ ਤੇ ਇੱਥੇ ਆ ਗਈਆਂ ਸੀ ਆਂਟੀਆਂ ਤੇ ਆਪਾਂ ਲੱਗ ਪਏ ਸੂਟ ਵਿਖਾਉਣ। ਉਸ ਤੋਂ ਬਾਅਦ ਆਪਾਂ ਕੋਈ ਵੀ ਵੀਡੀਓ ਜਿਹੜੀ ਨਹੀਂ ਹੈ ਨਾ, ਹੋਰ ਕੋਈ ਵੀ ਵੀਡੀਓ ਨਹੀਂ ਬਣਾਈ ਵੀ। ਤੇ ਇਹ ਵੀਡੀਓ ਹੈਗੀ ਆ ਸ਼ਨੀਵਾਰ ਦੀ। ਆਪਾਂ ਬੱਚੇ ਭੇਜਤੇ ਆ ਸਕੂਲ, ਬੱਚੇ ਭੇਜਣ ਸਾਰ ਹੀ ਤੇ ਆਪਾਂ ਲੱਗ ਪਏ ਮਸ਼ੀਨ 'ਚ ਕੱਪੜੇ ਪਾਉਣ। ਮੈਂ ਟਾਈਮ ਨਾਲ ਹੀ ਨਹਾ ਕੇ ਫ੍ਰੀ ਹੋ ਗਈ ਸੀ, ਮੈਂ ਨਹਾ ਨੂਹ ਲਿਆ ਸੀਗਾ। ਤੇ ਉਸ ਤੋਂ ਬਾਅਦ ਕੱਪੜੇ ਬੱਚੇ ਤੋਰੇ, ਬੱਚੇ ਤੋਰ ਕੇ ਤੇ ਆਪਾਂ ਲੱਗੇ ਕੱਪੜੇ ਪਾਉਣ। ਪਹਿਲਾਂ ਮੈਂ ਅੱਜ ਬੱਚਿਆਂ ਦੀ ਹਾਊਸ ਯੂਨੀਫਾਰਮ ਸੀ ਤੇ ਇਹ ਦੂਸਰੀ ਯੂਨੀਫਾਰਮ ਜਿਹੜੀ ਵਾਈਟ ਸ਼ਰਟ ਵਗੈਰਾ, ਵਾਈਟ ਵਾਈਟ ਕੱਪੜੇ ਮੈਂ ਨਾ ਪਹਿਲਾਂ ਪਾ ਦਿੰਦੀ ਹੁੰਦੀ ਸਾਫ਼ ਪਾਣੀ ਦੇ, ਹੈ ਨਾ, ਕਿ ਚਿੱਟੇ ਕੱਪੜੇ ਪਹਿਲਾਂ ਪਾ ਦੇਣੇ, ਸਾਫ਼ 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 ਕੱਪੜੇ, ਤੇ ਉਸ ਤੋਂ ਬਾਅਦ ਦੂਜੇ ਕਲਰ ਵਾਲੇ ਫਿਰ ਪਾਉਂਦੀ ਹੁੰਦੀ, ਰੰਗ ਵਾਲੇ ਕੱਪੜੇ। ਤੇ ਕੱਪੜੇ ਕੱਲ੍ਹ ਹੀ ਨਹੀਂ ਧੁੱਪੇ, ਵੀਰਵਾਰ ਤੇ ਸ਼ੁੱਕਰਵਾਰ। ਮੈਂ ਕੱਲ੍ਹ ਦਰਬਾਰ ਸਾਹਿਬ ਚਲ ਗਈ, ਦਰਬਾਰ ਸਾਹਿਬ ਨਹੀਂ ਗਈ, ਸੌਰੀ, ਕਿ ਮਤਲਬ ਬਾਬੇ ਸ਼ਹੀਦ ਦੇ ਮੱਥਾ ਟੇਕਿਆ। ਦਰਬਾਰ ਸਾਹਿਬ ਨਾ ਇੱਕ ਟਰੈਫਿਕ ਦਾ ਕਰਕੇ ਲੇਟ ਬੜੀ ਹੋ ਗਈ ਸੀ, 1, 1:30 ਵਜੇ, 1 ਕੁ ਵੱਜ ਗਿਆ ਸੀਗਾ, 1, 1:15 ਮੈਨੂੰ ਹੋ ਗਿਆ ਸੀਗਾ। ਤੇ ਫਿਰ ਮੈਂ ਇਸ ਕਰਕੇ ਦਰਬਾਰ ਸਾਹਿਬ ਰਹਿਣ ਤਾ। ਬਾਬੇ ਸ਼ਹੀਦ ਮੱਥਾ ਟੇਕ ਕੇ ਤੇ ਉਸ ਤੋਂ ਬਾਅਦ ਮੈਂ ਬਾਜ਼ਾਰ 'ਚ ਮੈਨੂੰ ਇੱਕ ਦੋ ਕੰਮ ਸੀਗੇ, ਕੱਪੜੇ ਲਿਆਉਣੇ ਸੀ, ਸੂਟ, ਮੈਂ ਉਹ ਲਿਆਂਦੇ ਤੇ ਮੈਨੂੰ ਆਉਂਦੇ ਆਉਂਦੇ ਨੂੰ 5 ਵੱਜ ਗਏ, ਇਸ ਕਰਕੇ ਮੈਂ ਫਿਰ ਰਹਿਣ ਤਾ ਸੀਗਾ। ਤੇ ਕੱਪੜੇ ਮੇਰੇ 2 ਦਿਨ ਤੋਂ ਧੁਪੇ ਨਹੀਂ ਸੀ। ਤੇ ਇੱਥੇ ਬਸ ਮੈਂ ਕੱਪੜੇ ਪਾ ਤੇ ਮਸ਼ੀਨ 'ਚ, ਬੱਚਿਆਂ ਤੋਰਨ ਤੋਂ ਬਾਅਦ ਨਾਲ ਹੀ ਘਰ ਦੇ ਕੰਮ ਦੇ ਨਾਲ ਹੀ ਆਪਾਂ ਹੋ ਗਏ। ਕੱਪੜੇ ਪਾ ਕੇ ਉਸ ਤੋਂ ਬਾਅਦ ਮੈਂ ਵਿਹੜਾ ਜਿਹੜਾ ਸਾਰੇ ਵਿਹੜੇ 'ਚ ਝਾੜੂ ਲਾਇਆ। ਕੱਲ੍ਹ ਨਹੀਂ ਲੱਗਾ ਵੀ ਤੇ ਬਸ ਉਹ ਮੀਂਹ ਆਉਂਦਾ ਰਿਹਾ ਤੇ ਮੀਂਹ ਦੇ ਕਰਕੇ ਨਾ ਵਿਹੜਾ ਜਿਹਾ ਬੜਾ ਖਰਾਬ ਜਿਹਾ ਹੋਇਆ ਪਿਆ। ਵਿਹੜੇ ਦੀ ਸਫਾਈ ਕੀਤੀ ਕੱਪੜੇ ਪਾ ਕੇ ਤੇ ਮਨਮੀਤ ਦੇ ਪਾਪਾ ਨੇ ਨਾ ਆਪਣਾ ਮੋਟਰਸਾਈਕਲ ਧੋਤਾ ਤੇ ਨਾਲ ਹੀ ਗੁਰਫਤਿਹ ਦਾ।
ਸਾਈਕਲ ਧੋਤਾ। ਗੁਰਫਤਿਹ ਨੇ ਇੰਨਾ ਸਾਈਕਲ ਗੰਦਾ ਕੀਤਾ ਨਾ, ਇੰਨਾ ਜ਼ਿਆਦਾ, ਪਤਾ ਨਹੀਂ ਮਿੱਟੀ ਮੱਟੀ ਦੇ ਵਿੱਚ ਕਿੱਥੇ ਚਲਾਇਆ ਉਹਨੇ, ਜ਼ਿਆਦਾ ਸ਼ਾਇਦ ਡਿੱਗ ਪਿਆ ਸੀਗਾ। ਅਤੇ ਜਦੋਂ ਆਇਆ ਨਾ, ਉਸ ਤੋਂ ਬਾਅਦ ਉਹਨੇ ਵੀ ਖੇਡ ਖੂਡ ਕੇ ਆਇਆ ਨਾ, ਉਦੋਂ ਉਹਨੇ ਵੀ ਧੋਤਾ ਵਾ ਸਾਈਕਲ ਆਪਣਾ, ਆਪੇ ਪੈਰ ਪੂਰ ਧੋ। ਬਾਹਰੋਂ ਦਾ ਕਰ ਆਈ ਹਾਂ ਮੈਂ ਸਾਰਾ ਪੋਚਾ, ਉਹ ਸੋਰੀ, ਝਾੜੂ ਲਾ ਆਈ ਹਾਂ, ਕੱਪੜੇ ਮਸ਼ੀਨ 'ਚ ਪਾ ਕੇ, ਝਾੜੂ ਲਾ ਕੇ ਮਨਮੀਤ ਦੇ ਪਾਪਾ ਨੇ ਸਾਈਕਲ, ਗੁਰਫਤਿਹ ਸਾਈਕਲ ਅਤੇ ਆਪਣਾ ਮੋਟਰਸਾਈਕਲ ਧੋ ਲਿਆ ਅਤੇ ਉਸ ਤੋਂ ਬਾਅਦ ਮੈਂ ਆ ਗਈ ਹਾਂ ਅੰਦਰ ਇੱਥੇ। ਅਤੇ ਮੈਂ ਲੱਗੀ ਹੋਈ ਹਾਂ ਬੈੱਡ ਸ਼ੀਟ ਝਾੜ ਕੇ ਵਿਛਾ ਦੂੰਗੀ ਬੈੱਡ ਸ਼ੀਟ ਅਤੇ ਨਾਲ ਹੀ ਬੈੱਡ ਦੀ ਢੋਅ 'ਤੇ ਸਾਫ਼ ਸੂਫ ਕਰਦੀ ਪਈ ਸੀ। ਘੱਟਾ ਘੁੱਟਾ ਜਿਹਾ ਪਿਆ ਸੀਗਾ ਜਿਸ ਤਰ੍ਹਾਂ ਮਾੜਾ ਮੋਟਾ ਜਿਹਾ, ਉਹ ਮੈਂ ਸਾਫ਼ ਕਰਤਾ, ਡਸਟਿੰਗ ਵਗੈਰਾ ਕਰਦੀ ਪਈ ਅਤੇ ਮੈਂ ਨਾਲ ਹੀ ਚਾਦਰ ਜਿਹੜੀ ਝਾੜਦਾ, ਇੱਕ ਵਾਰੀ ਝਾੜ ਕੇ ਵਿਛਾ ਦਾਂ ਕਿ ਵਾ ਫਿਰ ਨਾ ਫਿਰ ਹੀ ਝਾੜੂ ਲੱਗਦਾ, ਕਿਉਂਕਿ ਹੁਣ 2-3 ਦਿਨ ਹੋ ਗਏ ਪੋਚਾ ਵੀ ਨਹੀਂ ਲੱਗਾ ਵੀ, ਕਿ ਜਿੱਦਣ ਮੀਂਹ ਪੈਂਦਾ ਫਿਰ ਮੈਂ ਉੱਦਣ ਰਹਿਣ ਦਿੰਦੀ, ਕਿਉਂਕਿ ਇੱਕ ਤਾਂ ਸਲਾਬ ਬੜੀ ਆ ਜਾਂਦੀ, ਸਿੱਲ ਸਿੱਲ ਜਿਹੀ, ਗਿੱਲੇ ਗਿੱਲੇ ਜਿਹੇ ਬੜੇ ਰਹਿੰਦੇ ਅੰਦਰ। ਅਤੇ ਕੱਲ੍ਹ ਮੈਂ ਜਾਣ ਕਰਕੇ ਫਿਰ ਮੈਂ ਰਹਿਣ ਤਾ ਸੀਗਾ। ਫਿਰ ਅੱਜ ਮੈਂ ਸੋਚਿਆ ਸੀਗਾ ਕਿ ਇੱਕ ਵਾਰੀ ਕੱਪੜੇ ਧੋਂਦੇ ਰਹਿਣ ਦੂੰਗੀ ਕਿ ਅੰਦਰਾਂ ਦੀ ਡਸਟਿੰਗ ਵਗੈਰਾ, ਝਾੜੂ ਪੋਚਾ ਕਰਦੀ ਹਾਂ, ਕਿਉਂਕਿ ਕੱਪੜੇ ਖਰਾਬ ਜਿਹੇ ਬੜੇ ਹੋਏ ਅੰਦਰ। ਅਤੇ ਕੱਲ੍ਹ ਨੂੰ ਫਿਰ ਮੈਂ ਕਿਹਾ ਸੰਡੇ ਆ, ਜਿਸ ਦਿਨ ਬੱਚੇ ਘਰੇ ਹੋਣ ਫਿਰ ਮੈਂ ਉਸ ਦਿਨ ਕਿਸੇ ਵੇਲੇ ਨਹੀਂ ਵੀ ਲੱਗਦੀ ਮੇਰੇ ਤੋਂ, ਫਿਰ ਵਾਲ ਵੂਲ ਧੋਣੇ ਹੁੰਦੇ ਆ ਬੱਚਿਆਂ ਦੇ, ਫਿਰ ਮੈਨੂੰ ਔਖਾ ਲੱਗਦਾ ਵਾ। ਬਾਰੀ ਸਾਫ਼ ਕਰਕੇ ਹਟੀ ਅਤੇ ਮੈਂ ਇਹਨਾਂ ਨੂੰ ਕਹਿਣ ਡਈ ਸੀਗੀ ਕਿ ਜਦੋਂ ਮੀਂਹ ਆਉਂਦਾ ਨਾ, ਵਾਛੜ ਨਾਲ ਐਂ ਜਾਲੀ ਧੁੱਬੀ ਪਈ, ਐਂ ਸਾਫ਼ ਆ ਕਿ ਬਿਲਕੁਲ ਐਂ ਸਾਫ਼। ਮੈਂ ਕਹਿੰਦੀ ਜਾਲੀ ਵਾਲਾ ਬੂਹਾ ਅਤੇ ਜਾਲੀ ਜਿਹੜੀ ਬਾਰੀ ਐਂ ਧੁੱਪ ਜਾਂਦੀ ਆ ਕਿ ਪਾਣੀ ਕਿਸੇ ਵੇਲੇ ਵਾਛੜ ਹੋਵੇ ਤਾਂ ਪਾਣੀ ਵੀ ਆ। ਇੱਥੇ ਆ ਗਏ ਹਾਂ ਆਪਾਂ ਲੌਬੀ ਦੇ ਵਿੱਚ ਅਤੇ ਹੁਣ ਲੌਬੀ ਦੀ ਬੈੱਡ ਸ਼ੀਟ ਝਾੜ ਕੇ ਵਿਛਾ ਦੂੰਗੀ। ਅਤੇ ਪਹਿਲਾਂ ਮੇਰਾ ਇਰਾਦਾ ਸੀ ਚੇਂਜ ਕਰ ਲਾਂ ਅਤੇ ਇਹ ਕਹਿੰਦੇ ਕਿ ਨਹੀਂ, ਰਹਿਣ ਦੇ, ਹੁਣ ਸੰਡੇ ਤੋਂ ਬਾਅਦ ਕਰ ਲਈ, ਜਾਂ ਕੱਲ੍ਹ ਤੋਂ ਸੋਮਵਾਰ ਕਰ ਲਈ ਜਾਂ ਐਤਵਾਰ ਕਰ ਲਈ ਕੱਲ੍ਹ, ਕਿ ਸਾਫ਼ ਹੀ ਅਜੇ 4-5 ਦਿਨ ਹੋ ਗਏ ਵਿਛੀ ਨੂੰ। ਪਹਿਲਾਂ ਮੇਰਾ ਇਰਾਦਾ ਸੀਗਾ ਕਿ ਚੇਂਜ ਕਰ ਦਾਂ। ਅਤੇ ਇੱਥੇ ਨਾ ਰਾਤੀ ਮਨਮੀਤ ਨੇ ਆਪਣਾ ਸਕੂਲ ਵਾਲਾ ਬੈਗ ਝਾੜਿਆ, ਉਹਨੇ ਸ਼ਦੈਣ ਨੇ ਨਾ ਬੈਗ ਝਾੜਿਆ, ਮੈਂ ਇਹਨੂੰ ਦਿੰਦੀ ਅਤੇ ਮੈਂ ਉਹਦਾ ਬੈਗ ਬਾਹਰ ਝਾੜਨਾ ਸੀ, ਉਹਨੇ ਅੰਦਰ ਝਾੜਤਾ ਅਤੇ ਉਹ ਸਾਰਾ ਹੀ ਨਾ ਜਿਹੜਾ ਬੈਗ ਦਾ ਨਿੱਕਾ ਨਿੱਕਾ ਕਚਰਾ ਜਿਹਾ ਹੁੰਦਾ ਵਾ, ਉਹ ਸਾਰਾ ਥੱਲੇ ਖਿੱਲਰਿਆ ਅਤੇ ਕੁਝ ਬੈੱਡ 'ਤੇ ਪਿਆ ਸੀਗਾ। ਅਤੇ ਫਿਰ ਮੈਂ ਤਲਾਈਆਂ ਚੁੱਕ ਕੇ ਸਾਰਾ ਬੈੱਡ ਦੀ ਮਤਲਬ ਕਿ ਸਾਰੀ ਸਫਾਈ ਜਿਹੀ ਬੈੱਡ ਦੀ ਕੀਤੀ, ਕਿ ਸਾਫ਼ ਸਫਾਈ ਸਾਰੀ ਕੀਤੀ। ਅਤੇ ਨਾਲ ਨਾਲ ਨਾ ਮੈਨੂੰ ਇੱਧਰ ਮੈਂ ਆਪਣਾ ਇਹ ਵੀ ਕੰਮ ਕਰਨ ਡਈ ਸੀ, ਨਾਲ ਨਾਲ ਮੈਂ ਕੱਪੜੇ ਕਦੀ ਕੱਢ ਆਉਣੀ, ਕਦੀ ਪਾ ਆਉਣੀ ਸੀ, ਵਿੱਚ ਸਪਿਨਰ 'ਚ ਪਾਈ ਜਾਂਦੀ ਸਾਰਾ, ਮਤਲਬ ਉੱਧਰ ਦਾ ਵੀ ਕਰਨ ਡਈ। ਮੈਨੂੰ ਇਹ ਕਿ ਮੇਰੇ ਕੱਪੜੇ ਵੀ ਧੁੱਪ ਜਾਣ। ਇੱਕ ਤਾਂ ਨਾ ਲਾਈਟ ਬਹੁਤ ਤੰਗ ਕਰਦੀ, ਕਦੀ ਆਉਂਦੀ ਕਦੀ ਜਾਂਦੀ, ਕਿੰਨੀ ਵਾਰ ਆ ਗਈ ਚੱਲ ਗਈ, ਆ ਗਈ ਚੱਲ ਗਈ ਹੁਣ ਕਰਨ ਡਈ ਸੀਗੀ। ਮੈਨੂੰ ਇਹ ਮੇਰੇ ਕੱਪੜਿਆਂ ਦਾ ਕੰਮ ਨਾ ਕਿਤੇ ਵਿੱਚ ਰਹਿ ਜੇ, ਕਿਉਂਕਿ ਬੱਤੀ ਚੱਲ ਗਈ ਬਹੁਤ ਮੁਸ਼ਕਲ ਹੁੰਦਾ ਵਾ ਫਿਰ ਕਿ ਕੱਪੜੇ ਵਿੱਚ ਹੋਣ 'ਤੇ ਬੜਾ ਔਖਾ ਜਿਹਾ ਲੱਗਦਾ ਵਾ। ਅਤੇ ਬਸ ਇੱਥੇ ਬੈੱਡ ਸ਼ੀਟ ਵਿਛਾ ਕੇ ਉਸ ਤੋਂ ਬਾਅਦ ਮੈਂ ਡਰਾਇੰਗ ਰੂਮ ਦੀ ਵੀ ਕਰਤੀ ਡਸਟਿੰਗ ਵਗੈਰਾ, ਉੱਧਰ ਵੀ ਕੁਰਸੀਆਂ ਕਰਸੀਆਂ 'ਤੇ ਮਾਰ ਕੇ ਕੱਪੜਾ ਅਤੇ ਬੈੱਡ ਸ਼ੀਟ ਵਿਛਾ ਤੀ ਸੀਗੀ ਝਾੜ ਕੇ। ਝਾੜ ਕੇ ਵਿਛਾ ਕੇ ਅਤੇ ਫਿਰ ਮੈਂ ਜਿਹੜਾ ਝਾੜੂ ਜਿਹੜਾ ਲਾ ਲੂੰਗੀ। ਪਲੀਜ਼ ਜਿਹੜੇ ਵੀ ਚੈਨਲ 'ਤੇ ਮਤਲਬ ਕਿ ਪਹਿਲੀ ਵਾਰ ਆਉਂਦੇ, ਚੈਨਲ 'ਤੇ ਫਸਟ ਟਾਈਮ ਆਉਂਦੇ ਆ, ਤੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਅਤੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਵੀਡੀਓ ਫੁੱਲ ਵਾਚ ਕਰਿਆ ਕਰੋ। ਬਹੁਤ ਮਿਹਨਤ ਲੱਗਦੀ ਹੈ, ਇੱਕ ਤਾਂ ਕੰਮ ਦਾ ਟਾਈਮ ਹੁੰਦਾ ਕਿ ਫਟਾਫਟ ਕੰਮ ਕਰਨਾ ਹੁੰਦਾ ਵਾ ਤੇ ਇੱਕ ਵੀਡੀਓ ਦੇ ਚੱਕਰ 'ਚ ਜਿਹੜਾ ਕੰਮ ਹੁੰਦਾ ਵਾ 5-10 ਮਿੰਟ ਦਾ, ਉਹਨੂੰ ਕਿਸੇ ਵੇਲੇ 15, 20-20, 25-25 ਮਿੰਟ ਵੀ ਲੱਗ ਜਾਂਦੇ ਆ ਕੈਮਰਾ ਸੈੱਟ ਕਰਨ ਲੱਗਿਆਂ, ਫੋਨ ਕਦੀ ਇੱਧਰ ਕਦੀ ਉੱਧਰ ਕਰਨ ਲੱਗਿਆਂ। ਤੁਸੀਂ ਪਲੀਜ਼ ਵੀਡੀਓ ਨੂੰ ਨਾ ਸਕਿੱਪ ਨਾ ਕਰਿਆ ਕਰੋ, ਪਲੀਜ਼ ਫੁੱਲ ਵਾਚ ਕਰਿਆ ਕਰੋ। ਇੱਥੇ ਆਪਣੀ ਡਸਟਿੰਗ ਜਿਹੜੀ ਹੋ ਗਈ ਸੀਗੀ ਤੇ ਮੈਂ ਲੱਗੀ ਹੋਈ ਸੀਗੀ ਝਾੜੂ ਲਾਉਣ। ਝਾੜੂ ਲਾਉਂਦੀ ਲਾਉਂਦੀ ਪਈ ਸੀਗੀ ਤੇ ਅੱਜ ਧੁੱਪ ਬਹੁਤ ਸੋਹਣੀ ਲੱਗੀ ਆ ਤੇ ਉੱਧਰ ਮੈਂ ਕੱਪੜੇ ਵੀ ਧੋਈ ਜਾਂਦੀ ਸੀ ਨਾਲ ਨਾਲ, ਨਾਲ ਨਾਲ ਘਰ ਦਾ ਕੰਮ। ਤੇ ਜਦੋਂ ਮੈਨੂੰ ਆਦਤ ਆ ਹੈ ਨਾ, ਜਦੋਂ ਡਸਟਿੰਗ, ਉਹ ਸੋਰੀ, ਜਦੋਂ ਝਾੜੂ ਵਗੈਰਾ ਲਾਉਣਾ, ਉਦੋਂ ਇੱਕ ਵਾਰੀ ਨਾ ਬੂਹਿਆਂ ਤੇ ਪਿੱਛੋਂ ਕਿ ਜਾਲਾ ਜੂਲਾ ਜਿਹੜਾ ਲਾ ਲੈਣਾ ਵਾ ਜਾਂ ਬਾਰੀਆਂ 'ਚ ਇੱਕ ਵਾਰੀ ਝਾੜੂ ਮਾਰ ਦੇਣਾ। ਬਾਕੀ ਤੇ ਜਦੋਂ ਮੈਂ ਕੁਰਸੀਆਂ 'ਤੇ ਕੱਪੜਾ ਮਾਰੂੰਗੀ ਤੇ ਉਦੋਂ ਫਿਰ ਇਹ ਵਿੰਡੋ ਨੂੰ ਪੂਰੀ ਚੰਗੀ ਤਰ੍ਹਾਂ ਸਾਫ਼ ਕਰ ਦਿੰਦੀ ਹੁੰਦੀ ਹਾਂ ਕਿ ਇਹਨੂੰ ਸਾਫ਼ ਕਰ ਦੇਣਾ, ਕਿਉਂਕਿ ਫਿਰ ਗੰਦੀ ਜਿਹੀ ਨਹੀਂ ਲੱਗਦੀ। ਜਿੰਨਾ ਗੰਦਾ ਹੋਵੇ ਫਿਰ ਆਪ ਕਰਨਾ ਤੇ ਸਾਫ਼ ਆਪ ਹੀ ਹੁੰਦਾ ਹੈ ਨਾ। ਤੇ ਕਿਸੇ ਵੇਲੇ ਚਲੋ ਰਹਿ ਵੀ ਜਾਂਦਾ ਹੈ ਨਾ, ਪੱਕਾ ਨਹੀਂ ਆਪਾਂ ਕਹਿੰਦੇ ਕਿ ਆਪਾਂ ਹੈ ਨਾ ਕਿ ਆਪਾਂ ਰੈਗੂਲਰ ਕਰਦੇ ਹਾਂ, ਕਿਸੇ ਵੇਲੇ ਜਾਣਾ ਆਉਣਾ ਵੀ ਹੁੰਦਾ ਵਾ ਕਿਸੇ ਵੇਲੇ। ਪਰ ਇੱਥੇ ਮੈਨੂੰ ਇਹ ਕਿ ਮੈਂ ਆਪਣਾ ਸਾਫ਼ ਸਫਾਈ ਤੇ ਮੈਂ ਨਾ ਬਹਿ ਕੇ ਐਂ ਚੰਗੀ ਤਰ੍ਹਾਂ ਇੱਕ ਵਾਰੀ ਝਾੜੂ ਜਿਹੜਾ ਲਾ ਲੈਂਦੀ ਹੁੰਦੀ ਹਾਂ ਕਿ ਬਹਿ ਕੇ ਬੈੱਡ ਥੱਲੇ ਝਾੜੂ ਲਾ ਕੇ ਚੰਗੀ ਤਰ੍ਹਾਂ, ਉਸ ਤੋਂ ਬਾਅਦ ਆ ਮੈਂ ਸਾਰੇ ਜਿਹੜਾ ਝਾੜੂ ਕੱਢ ਲੂੰਗੀ ਤੇ ਨਾਲ ਦੀ ਨਾਲ ਹੀ ਪੋਚੇ ਜਿਹੜੇ ਲਾ ਦੂੰਗੀ। ਨਾ ਪੌੜੀ ਥੱਲੇ ਸਲਾਬ ਆਉਣ ਕਰਕੇ ਨਾ ਤੇ ਸਾਰਾ ਪੇਂਟ ਜਿਹੜਾ ਲੱਥ ਗਿਆ ਵਾ, ਪੌੜੀ ਥੱਲੇ ਪੱਟੀ ਜਿਹੀ ਸਾਰੀ ਲੱਥਦੀ ਜਾਂਦੀ। ਕੁਝ ਫਤਿਹ ਬੜੀ ਲਾਉਂਦਾ ਵਾ, ਉਂਗਲ ਮਾਰ ਮਾਰ ਕੇ, ਉਂਗਲਾਂ ਮਾਰ ਮਾਰ ਕੇ ਨਾ, ਨਹੁੰ ਮਾਰ ਮਾਰ ਕੇ ਉਹ ਸਾਰੀ ਲਾਹ ਦਿੰਦਾ। ਉਹਨੂੰ ਤੇ ਖਾਣ ਦਾ ਭੁੱਸ ਜਿਹਾ ਬੜਾ ਪਿਆ, ਉਹ ਕਿਸੇ ਵੇਲੇ ਖਾ ਵੀ ਲੈਂਦਾ ਜੇ ਮੈਂ ਇੱਧਰ ਲਾਗੇ ਨਾ ਹੋਵਾਂ। ਤੇ ਇੱਥੇ ਮਨਮੀਤ ਦਾ ਸਟੱਡੀ ਟੇਬਲ ਹੀ ਇੱਕ ਸਾਈਡ 'ਤੇ ਮੈਂ ਪ੍ਰੈਸ ਟੇਬਲ ਲਾਇਆ ਤੇ ਇੱਥੇ ਮੈਂ ਸਟੱਡੀ ਟੇਬਲ ਰੱਖਿਆ ਬੱਚਿਆਂ ਦਾ। ਤੇ ਇਹਨਾਂ ਦੇ ਬੁੱਕਾਂ ਬਾਕਾਂ ਵਿੱਚ ਇੱਧਰ ਰੈਕ ਵਾ ਥੱਲੇ ਬਣਿਆ ਤੇ ਇਹਦੇ ਵਿੱਚ ਮੈਂ ਯੂਨੀਫਾਰਮ ਉਹਨਾਂ ਦੀ ਪ੍ਰੈਸ ਕਰਕੇ ਰੱਖ ਦਿੰਦੀ ਹੁੰਦੀ ਹਾਂ ਤੈਅ ਲਾ ਕੇ, ਤੇ ਉਤਲੇ ਡਰੋਵਰ ਜਿਹੇ 'ਚ ਬੁੱਕਾਂ ਵਗੈਰਾ ਵਾ ਉਹਨਾਂ ਦੀਆਂ। ਤੇ ਬਸ ਇੱਥੇ ਮੈਂ ਝਾੜੂ ਜਿਹੜਾ ਲਾਉ, ਇੰਨਾ ਕੂੜਾ ਨਿਕਲਿਆ ਨਾ, ਇੱਕ ਨਾ ਲੂਈ ਲੂਈ ਜਿਹੀ ਬੜੀ ਆ, ਉਹ ਹਵਾ ਨਾਲ ਫਿਰ ਪਛਾਣ ਜਾਂਦੀ। ਤੇ ਮੈਂ ਇੱਥੇ ਚੁੱਕ ਕੇ ਇੱਕ ਵਾਰੀ ਐਂ ਚੰਗੀ ਤਰ੍ਹਾਂ ਮੈਂ ਚਲ ਮੈਂ ਝਾੜੂ ਜਿਹੜਾ ਇੱਕ ਵਾਰੀ ਮਾਰਦਾ ਕਿ ਕੂੜਾ ਵੇਖ ਲਓ ਕਿੰਨਾ ਕੂੜਾ ਨਿਕਲਿਆ ਵਾ। ਬਾਕੀ ਰਸੋਈ ਤੇ ਮੈਂ ਸਵੇਰੇ ਸਾਫ਼ ਕਰ ਲਈ ਸਾਰੀ ਰਸੋਈ ਰਸੋਈ ਮੇਰੀ ਸਾਫ਼ ਆ, ਬਸ ਪੋਚੇ ਰਹਿ ਗਏ ਆ। ਤੇ ਇੱਥੇ ਨਾਲੇ ਕੱਪੜੇ ਪਾ ਕੇ ਸੁੱਕਣੇ, ਉਸ ਤੋਂ ਬਾਅਦ ਮੈਂ ਜਿਹੜੇ ਪੋਚੇ ਹੁਣ ਮਾਰ ਲੂੰਗੀ। ਤੇ ਵਿਹੜਾ ਵੂਹੜਾ ਮੈਂ ਸਵੇਰੇ ਨਾਲ ਹੀ ਸਾਫ਼ ਕਰ ਲਿਆ ਸੀ ਕੱਪੜੇ ਪਾ ਕੇ, ਪਰ ਹੁਣ ਇੱਥੇ ਬਹੁਤ ਜ਼ਿਆਦਾ ਧੁੱਪ ਵਾ ਲੱਗੀ। ਝਾੜੂ ਵੀ ਲੱਗ ਗਏ, ਝਾੜੂ ਵੀ ਸਾਰੇ ਲੱਗ ਗਏ ਤੇ ਕੱਪੜੇ ਵੀ ਆਪਣੇ ਧੁੱਪ ਗਏ ਸੀਗੇ, ਬਸ ਇੱਕ ਪੂਰ ਰਹਿੰਦਾ ਸੀ, ਉਹ ਮੈਂ ਵਿੱਚ ਪਾ ਤਾ, ਬਾਕੀ ਸਪਿਨ ਹੋ ਗਈ, ਉਹ ਮੈਂ ਸਾਰੇ ਕੱਢ ਲਏ ਆ ਤੇ ਨਾਲ ਦੀ ਨਾਲ ਪਾ ਦੂੰਗੀ ਵਿੱਚ ਵੀ ਮਸ਼ੀਨ ਦੇ ਵਿੱਚ ਪਾ ਕੇ। ਤੇ ਉਸ ਤੋਂ ਬਾਅਦ ਮੈਂ ਸੁੱਕਣੇ ਪਾਉਣ ਲੱਗੀ ਸੀ। ਇੱਕ ਨਾ ਅੱਜ ਬੜੀ ਸੋਹਣੀ ਧੁੱਪ ਲੱਗੀ, ਇੰਨਾ ਕਿ ਚੱਲ ਕੱਪੜੇ ਕੁਪੜੇ ਆਪਣੇ ਸਾਰੇ ਸੁੱਕ ਜਾਣਗੇ, ਕਿ ਕੱਪੜੇ ਹੈਗੇ ਬੜੇ ਸੀਗੇ ਧੋਣ ਵਾਲੇ। ਇੱਥੇ ਨਾ ਕੱਪੜੇ ਪਾ ਕੇ ਮੈਂ ਨਾ 5 ਕੁ ਮਿੰਟ ਬਹਿ ਗਈ, ਮੈਂ ਸਾਹ ਸੂਹ ਲਿਆ ਤੇ ਉਹ ਪਾਣੀ ਪੀਤਾ। ਇੰਨੀ ਜ਼ਿਆਦਾ ਗਰਮੀ ਨਾ ਅੱਜ ਫੇਰ ਬਹੁਤ ਹੀ ਜ਼ਿਆਦਾ ਗਰਮੀ ਹੋਈ ਪਈ ਆ। ਤੇ ਬਸ ਇੱਥੇ ਮੈਂ ਆਹ ਬੈੱਡਰੂਮ 'ਚ ਤੇ ਡਰਾਇੰਗ ਰੂਮ 'ਚ ਮੇਰਾ ਪੋਚਾ ਜਿਹੜਾ ਲੱਗ ਗਿਆ ਸੀ ਤੇ ਇੱਥੇ ਆ ਗਈ ਹੁਣ ਮੈਂ ਲੌਬੀ 'ਚ। ਲੌਬੀ 'ਚ ਲਾ ਕੇ ਅੱਧੀ ਲੌਬੀ 'ਚ ਮੈਂ ਲਾ ਲੈਂਦੀ ਹੁੰਦੀ ਹਾਂ ਤੇ ਫਿਰ ਮੈਂ ਉਸ ਤੋਂ ਬਾਅਦ ਕਿ ਦੂਸਰੇ ਰੂਮਾਂ 'ਚ ਫਿਰ ਲਾਉਣੀ ਆ ਪਾਣੀ ਚੇਂਜ ਕਰਕੇ। ਤੇ ਇਹਨਾਂ ਦੋਵਾਂ ਰੂਮਾਂ 'ਚ ਲਾ ਕੇ ਤੇ ਅੱਧੀ ਲੌਬੀ 'ਚ ਲਾ ਕੇ ਤੇ ਫਿਰ ਮੈਂ ਪਾਣੀ ਜਿਹੜਾ ਚੇਂਜ ਕਰ ਲਿਆਉਣੀ ਆ।
ਤੇ ਕਿੰਨੀ ਜ਼ਿਆਦਾ ਅੱਜ ਗਰਮੀ ਹੋਈ ਨਾ, ਬਹੁਤ ਜ਼ਿਆਦਾ। ਤੇ ਇੱਥੇ ਮੈਨੂੰ ਇਹ ਕਿ ਚੱਲ ਇੱਕ ਨਾ ਸਫਾਈ ਜਿਹੀ ਹੋ ਜਾਂਦੀ ਹੈ। ਤੇ ਆਹ ਮੰਜਾ ਨਾ ਅਸੀਂ ਰਾਤ ਨੂੰ ਡਾਹੁੰਦੇ ਹਾਂ ਲੌਬੀ 'ਚ, ਤੇ ਇਹਨੂੰ ਫਿਰ ਦਿਨੇ ਨਾ ਚੁੱਕ ਦਈਦਾ ਕਿ ਜਦੋਂ ਬੱਚੇ ਆਉਂਦੇ ਉਦੋਂ ਡਾਹ ਲਈਦਾ ਵਾ, ਤੇ ਦਿਨੇ ਚੁੱਕ ਲਈਦਾ ਸਾਫ਼ ਸਫਾਈ ਕਰਕੇ ਉਦੋਂ ਸਾਰੀ। ਫਿਰ ਬੈੱਡ ਲੱਗਾ ਵਾ ਲੌਬੀ ਦੇ ਵਿੱਚ, ਸਿੰਪਲ ਜਿਹਾ ਬੈੱਡ ਆ ਤੇ ਆਪਾਂ ਇੱਥੇ ਰਹਿੰਦੇ ਹਾਂ ਸਾਰਾ ਦਿਨ। ਤੇ ਮੰਜਾ ਡਾਹ ਦੇ, ਜੇ ਬੱਚੇ ਘਰੇ ਹੋਣ ਫਿਰ ਮੰਜਾ ਵੀ ਡਾਹ ਲਈਦਾ ਵਾ। ਤੇ ਅੰਦਰ ਲੱਗਾ ਸੀਗਾ ਪਾਠ ਹੇਮਕੁੰਟ ਸਾਹਿਬ ਤੋਂ ਜਾਂ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਪਿਆ ਸੀ ਇੱਥੇ। 10 ਵੱਜ ਕੇ ਤੇ 15 ਕੁ ਮਿੰਟ ਦਾ ਟਾਈਮ ਸੀ, 10:15 ਦਾ, ਜਦੋਂ ਮੈਂ ਪੋਚੇ ਲਾਉਣ ਡਈ ਸੀਗੀ। ਤੇ ਮੈਂ ਕਿਹਾ ਚੱਲ ਮੈਂ ਪੋਚੇ ਵੀ ਲਾ ਲਾਂ ਹੈ ਨਾ, ਕਿ ਮੇਰੇ ਕੱਲ੍ਹ ਵੀ ਨਹੀਂ ਲੱਗੇ, 2 ਦਿਨ ਹੋ ਗਏ ਲੱਗੇ ਨਹੀਂ, ਸਾਫ਼ ਸਫਾਈ ਪੂਰੀ ਜਿਹੜੀ ਹੋ ਜੂਗੀ। ਤੇ ਚਲੋ ਜੀ, ਠੀਕ ਵਾ, ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਓਕੇ ਜੀ, ਬਾਏ।